ਦੋਸਤੋ, ਇੱਕ ਕਹਾਵਤ ਹੈ ਕਿ ਵਿਹੜੇ ਆਈ ਜੰਝ ਤੇ ਬਿੰਨੋ ਕੁੜੀ ਦੇ ਕੰਨ। ਇਹ ਕਹਾਵਤ ਸਾਡੀ ਪੰਜਾਬ ਸਰਕਾਰ ਦੇ ਉੱਤੇ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦੇ ਉੱਤੇ ਬਾਖੂਬੀ ਢੁਕਦੀ ਹੈ। ਇੱਕ ਪਾਸੇ ਤਾਂ ਅੱਜ ਬਰਸਾਤਾਂ ਦੇ ਦਿਨ ਚੱਲ ਰਹੇ ਨੇ, ਪੂਰਾ ਪੰਜਾਬ ਹੈ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ, ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਤੇ ਦੂਜੇ ਪਾਸੇ ਇਹ ਤਸਵੀਰਾਂ ਤੁਹਾਨੂੰ ਅਸੀਂ ਸੰਗਰੂਰ ਤੋਂ ਦਿਖਾ ਰਹੇ ਹਾਂ। ਸੰਗਰੂਰ ਦੇ ਹਾਲਾਤ ਨੇ ਜਿਹੜੇ ਬਗੈਰ ਕਿਸੇ ਹੜ੍ਹਾਂ ਤੋਂ, ਬਗੈਰ ਕਿਸੇ ਤਰ੍ਹਾਂ ਦੇ ਪਾਣੀ ਤੋਂ, ਸਿਰਫ ਮੀਂਹ ਦੇ ਪਾਣੀ ਦੇ ਨਾਲ ਹੀ, ਵਰਖਾ ਦੇ ਪਾਣੀ ਦੇ ਨਾਲ ਹੀ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ, ਜਿਹਦਾ ਕਾਰਨ ਹੈ ਕਿ ਜਿਹੜੀਆਂ ਡਰੇਨਾਂ ਦੀ ਸਫਾਈ ਨਹੀਂ ਹੋਈ। ਜੋ ਗੰਦਾ ਨਾਲਾ ਸੰਗਰੂਰ ਦੇ ਜਿਹੜਾ ਹੈਗਾ ਗੰਦੇ ਪਾਣੀ ਦੇ ਨਿਕਾਸ ਦੇ ਲਈ ਬਣਿਆ ਹੋਇਆ ਔਰ ਅੱਗੇ ਜਾ ਕੇ ਜਿਹੜਾ ਆਪਣਾ ਸਰਹੰਦ ਚੋਅ ਹੈ, ਉਹਦੇ ਵਿੱਚ ਗਿਰਦਾ ਸੁਨਾਮ ਦੇ ਨੇੜੇ ਜਾ ਕੇ। ਇਹ ਸੰਗਰੂਰ ਤੋਂ ਸੁਨਾਮ ਰੋਡ ਹੈ, ਜਿਹਦੇ ਉੱਤੇ ਜਿਹੜਾ ਗੰਦਾ ਨਾਲਾ ਇਹ ਜਾਂਦਾ ਹੈ। ਇਹਦੀ ਸਫਾਈ ਹੈ ਜਿਹੜੀ ਨਾ ਮਾਤਰ ਹੋਈ ਹੈ, ਜੇ ਕਿਤੇ ਨਾ ਕਿਤੇ ਕੀਤੀ ਹੈ। ਪ੍ਰਸ਼ਾਸਨ ਦਾ ਤਾਂ ਕਹਿਣਾ ਕਿ ਇਹਦੀ ਸਫਾਈ ਕੀਤੀ ਗਈ ਹੈ, ਪਰ ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਅੱਜ ਦੇਖ ਸਕਦੇ ਹੋ ਕਿ ਬਰਸਾਤ ਹੋ ਰਹੀ ਹੈ, ਪਿਛਲੇ ਕਈ ਦਿਨਾਂ ਤੋਂ ਮੀਂਹ ਪੈ ਰਿਹਾ ਹੈ ਲਗਾਤਾਰ। ਸੰਗਰੂਰ ਦਾ ਕੋਈ ਵੀ ਮੁਹੱਲਾ, ਕੋਈ ਵੀ ਬਸਤੀ ਇਹੋ ਜਿਹੀ ਨਹੀਂ ਜਿੱਥੇ ਪਾਣੀ ਨਾ ਖੜ੍ਹਾ ਹੋਵੇ। ਹਰ ਮੁਹੱਲੇ ਦੇ ਵਿੱਚ ਗੋਡੇ ਗੋਡੇ ਪਾਣੀ ਖੜ੍ਹਾ ਹੈ, ਪਾਣੀ ਦਾ ਨਿਕਾਸ ਕਿਸੇ ਪਾਸੇ ਵੀ ਨਹੀਂ ਹੋ ਰਿਹਾ। ਕਾਰਨ ਸੀ ਕਿ ਉਹਦਾ ਇਹ ਜਿਹੜਾ ਨਾਲਾ ਹੈ, ਇਹ ਨਾਲੇ ਦੇ ਵਿੱਚੋਂ ਪਾਣੀ ਜਿਹੜਾ ਬੰਦ ਹੋ ਚੁੱਕਿਆ, ਅੱਗੇ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ। ਦੂਸਰੇ ਪਾਸੇ ਜਿਹੜਾ ਸਰਹੰਦ ਚੋਅ ਹੈ, ਉਹਦੇ ਵਿੱਚ ਵੀ ਜਿਹੜਾ ਪਾਣੀ ਹੈ, ਪਾਣੀ ਦੀ ਮਾਤਰਾ ਵੱਧ ਚੁੱਕੀ ਹੈ, ਕਿਉਂਕਿ ਹੜ੍ਹਾਂ ਦੇ ਕਾਰਨ ਜਿਹੜਾ ਪਿੱਛੋਂ ਪਾਣੀ ਆ ਰਿਹਾ ਉਹ ਵੀ ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਅਤੇ ਵੱਡੀ ਮਾਤਰਾ ਦੇ ਵਿੱਚ ਆ ਰਿਹਾ। ਅੱਗਿਓਂ ਉਹਦੀ ਵੀ ਟੱਕਰ ਲੱਗੀ ਹੋਈ ਹੈ ਅਤੇ ਕਿਤੇ ਨਾ ਕਿਤੇ ਉਹ ਵੀ ਕਾਰਨ ਹੈਗਾ। ਪਰ ਜਿਹੜਾ ਜ਼ਿਆਦਾ ਵੱਡਾ ਕਾਰਨ ਹੈ ਉਹ ਇਹ ਹੈ ਵੀ ਇੱਥੇ ਜਿਹੜੀ ਸਫਾਈ ਆ ਉਹ ਨਹੀਂ ਹੋਈ। ਪਿਛਲੇ ਦਿਨੀਂ ਜਿਹੜਾ ਇੱਥੋਂ ਇੱਕ ਬੰਨ੍ਹ ਵੀ ਟੁੱਟਿਆ ਸੀਗਾ ਇਸ ਗੰਦੇ ਨਾਲੇ ਦੇ ਉੱਤੋਂ, ਜਿਹੜਾ ਸੀਵੀਆਂ ਪਿੰਡ ਦੇ ਵੱਲ ਨੂੰ ਜਾਂਦਾ, ਉਹ ਬੰਨ੍ਹ ਟੁੱਟਿਆ ਅਤੇ ਜਿਹਦੇ ਕਾਰਨ ਸੀਵੀਆਂ ਪਿੰਡ ਦੇ ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਸੀ। ਉਹਨਾਂ ਨੇ ਵੀ ਸਰਕਾਰ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਜਿਹੜੀ ਆਪਣੀ ਆਵਾਜ਼ ਉਠਾਈ, ਤਾਂ ਮੌਕੇ 'ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਆ ਕੇ ਜਿਹੜਾ ਇਸ ਦਾ ਨਿਰੀਖਣ ਕੀਤਾ। ਪ੍ਰਸ਼ਾਸਨ ਵੀ ਜਿਹੜਾ ਫਿਰ ਜਿਹੜਾ ਅੱਡੀਆਂ ਭਰ ਹੋ ਗਿਆ ਔਰ ਲੰਮ ਲਸ਼ਕਰ ਨਾਲ ਲੈ ਕੇ ਮੌਕੇ ਦੇ ਉੱਤੇ ਪਹੁੰਚ ਕੇ ਜਿਹੜਾ ਇਹ ਨਾਲੇ ਦੀ ਸਫਾਈ ਕਰਾਈ ਗਈ ਹੈ। ਮਤਲਬ ਇੱਥੇ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਵੇਲੇ ਦੇ ਕੰਮ ਤੇ ਕੁਵੇਲੇ ਦੀਆਂ ਟੱਕਰਾਂ, ਟੱਕਰਾਂ ਵਾਲਾ ਕੰਮ ਹੋਇਆ ਪਿਆ, ਕਿਉਂਕਿ ਹੁਣ ਇਹਨਾਂ ਨੂੰ, ਪ੍ਰਸ਼ਾਸਨ ਨੂੰ ਔਰ ਹਲਕਾ ਵਿਧਾਇਕ ਨੂੰ ਇਹ ਹੋਇਆ ਪਿਆ ਕਿ ਫਟਾਫਟ ਕਿਸੇ ਨਾ ਕਿਸੇ ਤਰੀਕੇ ਜਿਹੜਾ ਸੰਗਰੂਰ ਦੇ ਵਿੱਚੋਂ ਪਾਣੀ ਆ ਨਿਕਲੇ, ਕਿਉਂਕਿ ਹਰ ਮੁਹੱਲੇ ਦੇ ਲੋਕ ਸਰਕਾਰ ਨੂੰ ਗਾਲਾਂ ਕੱਢ ਰਹੇ ਨੇ, ਪ੍ਰਸ਼ਾਸਨ ਨੂੰ ਕੋਸ ਰਹੇ ਨੇ, ਅਤੇ ਜਿਹਦੇ ਕਾਰਨ ਕਾਫੀ ਜਿਹੜਾ ਵੱਡੇ ਪੱਧਰ ਦੇ ਉੱਤੇ ਸਰਕਾਰ ਦੀ ਜਿਹੜੀ ਬਦਨਾਮੀ ਹੋ ਰਹੀ ਹੈ। ਔਰ ਹੁਣ ਇਹਨਾਂ ਨੂੰ ਹੋਇਆ ਪਿਆ ਕਿ ਫਟਾਫਟ ਇਹ ਪਾਣੀ ਜਿਹੜਾ ਨਿਕਲ ਜੇ। ਔਰ ਆਹ ਜੋ ਪੰਮ ਸਿਟੀ ਹੈ, ਪੰਮ ਸਿਟੀ ਬਣੀ ਹੋਈ ਹੈ ਇੱਕ, ਇੱਥੇ ਇੱਕ ਕਲੋਨੀ ਕੱਟੀ ਗਈ ਸੀ। ਉਹ ਕਲੋਨੀ ਦੇ ਜਿਹੜੀ ਮੈਨੇਜਮੈਂਟ ਹੈ, ਕਲੋਨੀ ਦੀ ਜਿਹੜੀ ਆਗੂ ਸੀ, ਜਿਨ੍ਹਾਂ ਨੇ ਕਲੋਨੀ ਕੱਟੀ ਸੀ, ਪ੍ਰਬੰਧਕਾਂ ਨੇ ਵੀ, ਉਹਨਾਂ ਨੇ ਵੀ ਕੀ ਕੀਤਾ ਸੀ, ਆਪਣੇ ਸਾਹਮਣੇ ਕਲੋਨੀ ਦੇ ਸਾਹਮਣੇ ਜਿਹੜਾ ਏਰੀਆ ਸੀ, 300-400 ਫੁੱਟ ਦਾ ਏਰੀਆ ਲਗਭਗ ਬਣਦਾ ਸੀ, ਇਹ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਜਿਹੜੇ ਹੈਗੀ ਹੈ ਭੜੋਲੀਆਂ ਪਾ ਦਿੱਤੀਆਂ ਸੀ। ਭੜੋਲੀਆਂ ਪਾ ਕੇ ਉੱਪਰੋਂ ਨਾਲਾ ਬੰਦ ਕਰ ਦਿੱਤਾ ਸੀ, ਉੱਪਰ ਮਿੱਟੀ ਵਗੈਰਾ ਪਾ ਕੇ ਇਹਦੇ ਉੱਤੇ ਜਿਹੜਾ ਹੈਗਾ ਇੱਕ ਪਾਰਕ ਬਣਾ ਦਿੱਤਾ ਗਿਆ ਸੀ।
ਅਤੇ ਇਸ ਨੂੰ ਵੀ ਇਹ ਵੀ ਕਿਤੇ ਨਾ ਕਿਤੇ ਜਾ ਕੇ ਜਿਹੜਾ ਹੈਗਾ ਲੋਕਾਂ ਦਾ ਮੰਨਣਾ ਸੀ ਔਰ ਜਿਹੜਾ ਹਲਕਾ ਵਿਧਾਇਕ ਦਾ ਵੀ ਇਹ ਮੰਨਣਾ ਸੀ ਵੀ ਇਹ ਜਿਹੜਾ ਅੜਿੱਕਾ ਬਣਿਆ ਹੈ, ਜਿਹੜੀਆਂ ਭੜੋਲੀਆਂ ਵਿੱਚ ਦੀ ਪਾਣੀ ਜਿਹੜਾ ਉਨਾ ਨਹੀਂ ਨਿਕਲ ਰਿਹਾ, ਕਿਉਂਕਿ ਕਾਫੀ ਸਾਲਾਂ ਦੀਆਂ ਪਈਆਂ ਹੋਈਆਂ ਨੇ, ਇਹਦੇ ਵਿੱਚ ਗਾਦ ਵਗੈਰਾ ਕਾਫੀ ਜੰਮ ਗਈ ਹੈ, ਮਿੱਟੀ ਵਗੈਰਾ ਜੰਮ ਗਈ ਹੈ ਅਤੇ ਇਹਨੂੰ ਜਿਹੜਾ ਪੱਟ ਦੇਣਾ ਚਾਹੀਦਾ। ਅੱਜ ਪ੍ਰਸ਼ਾਸਨ ਨੇ ਮੌਕੇ 'ਤੇ ਪਹੁੰਚ ਕੇ ਸਮਝ ਗਏ ਅਤੇ ਨਾਲ ਹੀ ਹਲਕਾ ਵਿਧਾਇਕ ਨੇ ਕੋਲ ਖੜ੍ਹ ਕੇ ਜਿਹੜਾ ਇਹ ਭੜੋਲੀਆਂ ਨੂੰ ਪਟਵਾ ਦਿੱਤਾ। ਪੰਮ ਸਿਟੀ ਦੇ ਸਾਹਮਣੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰਸ਼ਾਸਨ ਪੱਟ ਰਿਹਾ, ਇਹਦੇ ਨਾਲ ਪਾਣੀ ਦਾ ਨਿਕਾਸ ਅੱਗੇ।